ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਨੂੰ ਜੈ ਭੀਮ। ਆਵਾਜ਼ ਬੜੀ ਘੱਟ ਆ। ਮੈਂ ਨਾ ਦੱਸਣਾ ਚਾਹੂੰਗਾ ਕਿ ਜੈ ਭੀਮ ਜੈ ਭਾਰਤ ਦਾ ਨਾਰਾ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬੜੇ ਔਖੇ ਸਮੇਂ ਤੇ
ਬਹਿ ਜਾ, ਬਹਿ ਜਾ ਤਾਈ, ਬਹਿ ਜਾ, ਬਹਿ ਜਾ।
ਬੜੇ ਔਖੇ ਸਮੇਂ ਤੇ,
ਮੈਨੂੰ ਬਹਿ ਜਾ।
ਇੱਕ ਮਿੰਟ ਦੇ ਦੇ ਛੋਟੂ, ਇੱਕ ਮਿੰਟ,
ਤੂੰ ਬਹਿ ਜਾ ਤਾਈ, ਤੇਰਾ ਨਹੀਂ ਆ।
ਹਾਂ, ਬੜੇ ਔਖੇ ਸਮੇਂ 'ਚ ਉਹਨਾਂ ਨੇ ਸਾਡੇ ਲਈ ਸੰਘਰਸ਼ ਕੀਤਾ। ਸੰਘਰਸ਼ ਕਰਕੇ ਪੱਚੀ ਸਾਲ ਉਸ ਤੋਂ ਬਾਅਦ ਸਾਡੇ ਲਈ ਉਹ ਕਾਨੂੰਨ ਮੰਤਰੀ ਬਣੇ ਸੀ। ਕਾਨੂੰਨ ਮੰਤਰੀ ਬਣੇ ਤਾਂ ਉਹਨਾਂ ਸਾਡੇ ਲਈ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਮਕਾਨ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ ਅਤੇ ਔਰਤਾਂ ਨੂੰ ਬਹੁਤ ਵੱਡਾ ਯੋਗਦਾਨ ਪਾਇਆ। ਉਸ ਤੋਂ ਪਹਿਲਾਂ ਮਨੂਵਾਦੀਆਂ ਦਾ ਸੰਵਿਧਾਨ ਸੀਗਾ, ਉਹਦੇ 'ਚ ਔਰਤ ਦੀ ਕੋਈ ਜ਼ਿੰਦਗੀ ਨਹੀਂ ਸੀ, ਬਹੁਤ ਬੁਰਾ ਹਾਲ ਸੀ। ਜਦੋਂ ਮਰਜ਼ੀ ਬੰਦੇ ਨੇ ਇੱਕ ਔਰਤ ਨੂੰ ਬਾਹਰ ਕੱਢ ਦੇਣਾ, ਜਦੋਂ ਮਰਜ਼ੀ ਖਿੱਚ ਕੇ ਅੰਦਰ ਲੈ ਆਉਣਾ, ਔਰ ਬੰਦੇ ਦੀ ਮੌਤ ਹੋ ਜਾਣੀ ਤੇ ਔਰਤ ਨੂੰ ਜਿੰਦਾ ਉੱਥੇ ਸੰਸਕਾਰ ਦੇ ਨਾਲ ਲੱਕੜਾਂ ਫੜਾ ਦੇਣਾ। ਉਹਨਾਂ ਨੇ ਔਰਤਾਂ ਨੂੰ ਅਧਿਕਾਰ ਲੈ ਕੇ ਦਿੱਤਾ, ਜਿਹੜੀ ਔਰਤ ਬੰਦੇ ਨਾਲ ਸ਼ਾਦੀਸ਼ੁਦਾ ਹੋ ਕੇ ਘਰੇ ਆਏਗੀ ਉਹ ਬਰਾਬਰ ਦੀ ਘਰ ਦੀ ਹਿੱਸੇਦਾਰ, ਬੱਚਿਆਂ ਦੀ ਵੀ, ਘਰ ਦੀ ਵੀ, ਉਸ ਤੋਂ ਇਲਾਵਾ ਪੜ੍ਹਾਈ 'ਚ ਵੀ ਹਿੱਸੇਦਾਰ ਬਰਾਬਰ ਦੀ ਹੈ, ਨੌਕਰੀਆਂ 'ਚ ਵੀ, ਉਹ ਰਾਜਨੀਤਿਕ ਲੋਕਾਂ ਦੇ ਵਿੱਚ ਵੀ। ਉਹਨਾਂ ਦੀ ਬਦੌਲਤ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਸੀ। ਉਹਨਾਂ ਦੇ ਸੰਵਿਧਾਨ ਲਿਖਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਬਣੀ। ਤਾਂ ਅੱਜ ਉਹਨਾਂ ਦਾ ਜਿਹੜਾ ਨਾਅਰਾ ਹੈ ਨਾ, ਜਦੋਂ ਢਿੱਲਾ ਜਿਹਾ ਲੱਗਦਾ ਨਾ, ਉਦੋਂ ਇਹ ਲੱਗਦਾ ਕਿ ਸਾਡੇ ਲੋਕਾਂ ਨੂੰ ਪਤਾ ਨਹੀਂ, ਇਹਨਾਂ ਨੂੰ ਬੜੇ ਬੜੇ ਵਿਸਤਾਰ ਨਾਲ ਦੱਸਣਾ ਪਏਗਾ।
ਤੇ ਪਤਾ ਹੀ ਨਹੀਂ, ਹੌਲੀ ਹੌਲੀ ਪਤਾ ਲੱਗਣ ਨਾਲ ਹੀ।
ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਨਾਅਰਾ ਪੂਰੇ ਜ਼ੋਰ ਨਾਲ ਲਾਉਣਾ ਹੈ।
ਹਾਂ।
ਭਾਈ ਕੈਮਰਾਮੈਨ ਮਾੜਾ ਜਿਹਾ ਇੱਧਰ ਨੂੰ, ਇੱਧਰ ਨੂੰ, ਇੱਧਰ ਇੱਧਰ ਨੂੰ ਚਿਹਰਾ ਇੱਧਰ ਨੂੰ ਕਰੋ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭੀਮ, ਜੈ ਭਾਰਤ। ਸਤਿ ਸ੍ਰੀ ਅਕਾਲ, ਨਮਸਕਾਰ। ਬੋਲਦੀਆਂ ਨਹੀਂ ਨਾ ਇੱਕੇ ਵਾਰੀ ਸਾਰੀਆਂ, ਇੱਕੇ ਵਾਰੀ ਬੋਲਿਆ ਕਰੋ।
ਅੱਜ ਅੱਜ ਪਿੰਡ ਅੱਜ ਪਿੰਡ ਪੱਧਰੀ, ਬਲਾਕ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ, ਸਾਡੇ ਵਿੱਚ ਮੌਜੂਦਾ ਬਲਾਕ ਪ੍ਰਧਾਨ ਅਮਰਜੀਤ ਕੌਰ ਬੈਠੇ ਆ ਤੇ ਸਾਡੇ ਮੇਟ ਜਿਹੜੇ ਹੈਗੇ ਸੀ ਬਾਬਾ ਜੀ ਆ। ਤਾਂ ਬੇਨਤੀ ਕਰੂੰਗਾ ਇੱਕ ਨਾਲ ਕੁੜੀ ਨੂੰ ਜ਼ਰੂਰ ਰੱਖਿਓ, ਦੋ ਮਿੰਟ ਜ਼ਰੂਰ ਰੱਖਿਓ।
ਉਹ
ਕੀ ਨਾਮ ਹੈ ਪੁੱਤ?
ਹਰ
ਹਰਪ੍ਰੀਤ ਕੌਰ। ਤੁਸੀਂ ਆਪਣੇ ਮਨਰੇਗਾ ਦੀ ਅਗਵਾਈ ਕਰੋ। ਮਨਰੇਗਾ ਦਾ ਕਾਨੂੰਨ ਤੁਹਾਡਾ ਦੋ ਹਜ਼ਾਰ ਪੰਜ ਦਾ ਬਣਿਆ। ਇਹ ਕਿੱਥੋਂ ਬਣਿਆ ਇਹ ਵੀ ਤੁਹਾਨੂੰ ਦੱਸਣਾ ਕਿੱਥੋਂ ਬਣਿਆ।
ਉੱਨੀ ਸੌ ਬਵੰਜਾ ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਬੇਟਾ ਥੋੜਾ ਕਮਾਓ, ਚਿਹਰਾ ਚੂਰਾ ਆ ਜਾਵੇ।
ਆ ਵੇਖੋ।
ਪਹਿਲ ਦੇ ਆਧਾਰ ਤੇ ਦੇਣਾ ਇਹਨਾਂ ਦਾ ਇਹਨਾਂ ਦਾ ਜ਼ਰੂਰੀ ਹੈ, ਅੱਗੋਂ ਨਹੀਂ ਪਿੱਛੋਂ ਹੀ ਨਾ ਹੋਵੇ।
ਹਾਂਜੀ, ਇਹਨਾਂ।
ਉੱਨੀ ਸੌ ਬਵੰਜਾ ਦਾ ਰੋਜੀ ਰੋਟੀ ਕਾਨੂੰਨ ਜਿਹੜਾ ਬਣਿਆ ਸੀਗਾ, ਰੋਜੀ ਰੋਟੀ ਮਕਾਨ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਉੱਨੀ ਸੌ ਬਵੰਜਾ ਦਾ ਕਾਨੂੰਨ ਲਿਖਿਆ ਤੇ ਉਹਦੀ ਸੋਧ ਕਦੋਂ ਕੀਤੀ ਆ ਕੇ? ਦੋ ਹਜ਼ਾਰ ਪੰਜ ਚ। ਦੋ ਹਜ਼ਾਰ ਪੰਜ ਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣ ਗਿਆ ਸੀ। ਹਰ ਘਰ ਹਰ ਸਾਲ ਸੌ ਦਿਨ ਦਾ ਰੋਜ਼ਗਾਰ ਇੱਕ ਗਰੰਟੀ ਕਾਨੂੰਨ, ਸੌ ਦਿਨ ਦਾ ਰੋਜ਼ਗਾਰ ਤੇ ਗਰੰਟੀ ਨਾਲ ਦੇਣਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਹਰ ਘਰ ਹਰ ਸਾਲ ਦਾ ਪੈਸਾ ਆਉਣਾ ਸੀ। ਛੇ ਮਹੀਨੇ ਘੱਟ ਨੇ, ਵੀਹ ਸਾਲ ਹੋ ਗਏ ਕਾਨੂੰਨ ਬਣੇ ਨੂੰ, ਲੇਕਿਨ ਉਹ ਕਾਨੂੰਨ ਲਾਗੂ ਨਹੀਂ ਹੋਇਆ, ਉਹ ਕਾਨੂੰਨ ਲਾਗੂ ਨਹੀਂ ਹੋਇਆ। ਅੱਜ ਫਿੱਕਾ ਫਿੱਕਾ ਜਿਹਾ ਪੈਂਤੀ ਚਾਲੀ ਪਰਸੈਂਟ ਕਾਨੂੰਨ ਲਾਗੂ ਹੈਗਾ, ਉਹ ਵੀ ਧਰਨੇ ਪ੍ਰਦਰਸ਼ਨ ਦੇ ਜ਼ੋਰ ਤੇ ਹੈਗਾ। ਜੇ ਅਸੀਂ ਕਹੀਏ ਸਰਕਾਰਾਂ ਇਹ ਕਾਨੂੰਨ ਨੂੰ ਲਾਗੂ ਕਰਨਗੀਆਂ ਤੇ ਕਦੀ ਨਹੀਂ।
ਨਹੀਂ ਕਰ।
ਉਹਦਾ ਕਾਰਨ ਕੀ ਆ? ਇਹ ਮਨਰੇਗਾ ਦਾ ਹਰ ਇੱਕ ਬੰਦਾ ਦੁਸ਼ਮਣ ਹੈ। ਤਗੜਾ ਜ਼ਿਮੀਂਦਾਰ
ਗਰੀਬ ਨੂੰ ਅੱਗੇ ਕੋਈ ਆਵਣ ਹੀ ਨਹੀਂ।
ਤਗੜਾ ਜ਼ਿਮੀਂਦਾਰ ਕਹਿੰਦਾ ਜਿੱਦਣ ਦੀ ਨਰੇਗਾ ਆਈ ਆ ਵਿਹਲਿਆਂ ਨੂੰ ਦਿਹਾੜੀ ਮਿਲਦੀ ਆ, ਸਾਡੇ ਹੁਣ ਕੋਈ ਕੰਮ ਤੇ ਨਹੀਂ ਆਉਂਦਾ।
ਹਾਂ, ਇਹ ਸੱਚਾਈ ਹੈ।
ਇਵੇਂ ਅੱਗੇ ਤਗੜੀ ਜ਼ਿਮੀਂਦਾਰ ਸੀ, ਸਾਡੀਆਂ ਕੁੜੀਆਂ ਜਿਹੜੀਆਂ ਮਜਬੂਰ ਸੀਗੀਆਂ ਖਰਚੇ ਤੋਂ, ਆਰਥਿਕ ਪੱਖੋਂ ਕਮਜ਼ੋਰ ਸੀ, ਉਹ ਜ਼ਿਮੀਂਦਾਰ ਨੂੰ ਤੇ ਤਗੜੇ ਘਰ 'ਚ ਜਾ ਕੇ ਪੰਜ ਸੱਤ ਸੌ ਰੁਪਈਆ ਲੈ ਕੇ ਆਉਂਦੀਆਂ ਸੀਗੀਆਂ।
ਸਹੀ ਗੱਲ।
ਪੰਜ ਸੱਤ ਸੌ ਰੁਪਈਏ ਨਾਲ ਹਜ਼ਾਰ ਉਹ ਮਹੀਨਾ ਮਹੀਨਾ ਕੰਮ ਕਰਾਈ ਜਾਂਦੇ ਹੈ ਨਾ। ਅੱਜ ਮਨਰੇਗਾ ਇਹੋ ਜਿਹੀ ਚੀਜ਼ ਆ ਕਿ ਅਸੀਂ ਦਸ ਦਿਨ ਕੰਮ ਕਰੀਏ ਤੇ ਸਾਡਾ ਬੱਤੀ ਸੌ ਤਿੰਨ ਹਜ਼ਾਰ ਦੋ ਸੌ ਰੁਪਈਆ ਆਉਂਦਾ। ਅੱਜ ਸਾਨੂੰ ਨਰੇਗਾ ਨੇ ਸੌਖਾ ਕਰ ਦਿੱਤਾ। ਹੁਣ ਜ਼ਿਮੀਂਦਾਰ ਨੇ ਵੀ ਕਹਿੰਦੀ ਹੈ ਕਿ ਜਿੱਦਣ ਦੀ ਨਰੇਗਾ ਆਈ ਉਦਣ ਦਾ ਹੁਣ ਸਾਡਾ ਗੋਹਾ ਕੂੜਾ ਪੋਚਾ ਬੰਦ ਕਰ ਦਿੱਤਾ ਹੈ।
ਆਪਣੀ ਪੱਧਰੀ ਦੇ ਨਾ ਤਾਂ ਨਹੀਂ ਅੱਗੇ ਕੰਮ ਚਲਾਉਣ ਤੇ ਬੁੜੀਆਂ ਪੋਚੇ ਲਾ ਲਈਆਂ।
ਦੇਖੋ, ਜ਼ਿਮੀਂਦਾਰ ਨੇ ਵੀ ਨਰੇਗਾ ਦੀ ਦੁਸ਼ਮਣ ਹੈ, ਜ਼ਿਮੀਂਦਾਰ ਵੀ ਨਰੇਗਾ ਦਾ ਦੁਸ਼ਮਣ ਹੈ। ਇਵੇਂ ਪੱਠਿਆਂ ਵਾਲੇ ਆ, ਇਵੇਂ ਸ਼ੈਲਰਾਂ ਵਾਲੇ ਆ, ਇਵੇਂ ਫੈਕਟਰੀਆਂ ਵਾਲੇ ਆ, ਇਵੇਂ ਦਾਣਾ ਮੰਡੀਆਂ ਵਾਲੇ। ਹਰ ਇੱਕ ਬੰਦਾ ਨਰੇਗਾ ਦਾ ਦੁਸ਼ਮਣ। ਅਤੇ ਸਰਪੰਚ ਐਮ ਐਲ ਏ ਤਾਂ ਦੁਖੀ ਹੈਗੇ ਹੈਗੇ ਨੇ, ਕਿਉਂਕਿ ਅੱਗੇ ਸਰਪੰਚ ਦੇ ਚਾਰ ਜੀ ਕੰਮ ਕਰਦੇ ਸੀ, ਚਾਰ ਜੀ ਸਰਪੰਚ ਦੇ। ਐਨ ਤਿਆਰ ਕਰੋ। ਪਹਿਲਾ ਸਰਪੰਚ ਨੇ ਮਤਾ ਪਾਸ ਕਰਨਾ, ਕੰਮ ਪਾਸ ਹੋ ਕੇ ਆ ਗਿਆ, ਮਸਟੋਲ ਨਿਕਲ ਗਿਆ। ਕਿਹਦਾ ਆ ਗਿਆ? ਸਰਪੰਚ ਦੇ ਪਰਿਵਾਰ ਦਾ, ਸਰਪੰਚ ਦੇ ਰਿਸ਼ਤੇਦਾਰ ਦਾ, ਸਰਪੰਚ ਦੇ ਵਫਾਦਾਰ ਦਾ। ਆਹ ਸਰਪੰਚ ਦੀ ਨਾਲ ਜਿਹੜਾ ਗੁੰਡਾ ਤੁਰਦਾ ਨਾ, ਓਏ ਤੂੰ ਸਰਪੰਚ ਨੂੰ ਮਾੜਾ ਬੋਲਦਾ, ਐਵੇਂ ਆਲਾ ਦੁਆਲਾ
ਹਾਂ
ਚਮਚੇ ਤਾਂ ਪਹਿਲਾਂ ਹੁੰਦੇ,
ਚੱਲ
ਹਾਂ, ਚਮਚੇ ਪਹਿਲਾਂ।
ਚਮਚੇ ਪਹਿਲਾਂ ਹੁੰਦਾ, ਪਰ ਚਮਚੇ ਆਖਾਂਗੇ।
ਹੈਂ। ਹਾਂ, ਆਹ ਚਾਰ ਬੰਦਿਆਂ ਦੇ ਕੰਮ ਆਉਂਦੇ ਆ, ਕੰਮ ਕਰਦੇ ਨਹੀਂ, ਕਾਗਜ਼ਾਂ 'ਚ ਹੀ ਘਾਲਾ ਮਾਲਾ ਕਰਕੇ ਪੈਸੇ ਕਢਾ ਲੈਂਦੇ ਆ। ਨਰੇਗਾ ਤੁਹਾਡੀ ਆ, ਤੁਸੀਂ ਮਾਲਕ ਹੋ ਨਰੇਗਾ ਦੇ, ਲੇਕਿਨ ਚੋਰ ਖਾਈ ਜਾਂਦੇ ਚੋਰ।
ਹਾਂ, ਤੇ ਖਾਂਦੇ ਇਹ ਖਾਂਦੇ ਇਹ ਨੇ ਕਮਾ।
ਐਸ ਪਿੰਡ ਦੀ ਬੜੇ ਵੱਡੇ ਦੁੱਖ ਦੀ ਗੱਲ ਆ ਕਿ ਕਾਰਡ ਡਿਲੀਟ ਹੋਏ ਆ, ਕੰਮ ਤੇ ਤੁਹਾਨੂੰ ਲਾ ਲੈਂਦੇ ਨੇ ਔਰ ਹਾਜ਼ਰੀਆਂ ਜ਼ਿਮੀਂਦਾਰਾਂ ਦੀਆਂ ਲੱਗੀ ਜਾਂਦੀਆਂ ਨੇ।
ਹਾਂ
ਇਹ ਫਿਰ ਜਿੰਨੇ ਡਿਲੀਟ ਮਾਰੇ ਫਿਰ ਮੌਕੇ ਤੇ ਉਹ ਵੀ ਆਵੇ ਸਵਾਰ ਤਾਂ ਫਿਰ ਸ਼ਕਲ
ਹਾਂ
ਹਾਂ ਹਾਂ, ਕਿੰਨੇ ਡਿਲੀਟ ਮਾਰੇ
ਅਸੀਂ ਵੀ ਵੇਖੀਏ ਵੀ ਕਿਹੜਾ ਹੈ, ਕਿੰਨੇ ਸਾਡੀ ਰੋਟੀ 'ਚ ਸਾਡੇ ਲੱਤ ਮਾਰੀ।
ਹੂੰ।
ਹਾਂ, ਤੇ ਸਾਹਮਣੇ ਆਓ ਫਿਰ ਅਸੀਂ ਵੇਖਾਂਗੇ ਨਾ ਵੀ ਕਿਹੜਾ ਹੈ।
ਤੇ ਸਿਰਾ ਤਾਂ ਹੁਣ ਚੱਕ ਹੀ ਲੈਣਾ ਜਦੋਂ ਤਿਆਰ ਤਾਂ ਹੋਏ ਹੀ ਆ।
ਹਾਂ, ਫਿਰ ਬੁਰਿਆਂ ਤਾਂ ਬਣ ਹੀ ਗਏ ਹੁਣ।
ਹਾਂ, ਸਿਰਾ ਤੇ ਚੱਕਾਂਗੇ।
ਨਹੀਂ, ਬੁਰੇ ਇਹਨੂੰ ਬੁਰਿਆਂ ਨੂੰ ਨਹੀਂ ਕਹਿ ਸਕਦੇ, ਐਨ ਧਿਆਨ ਕਰਿਓ, ਇਹਨੂੰ ਬੁਰਿਆਂ ਨੂੰ ਨਹੀਂ ਕਹਿ ਸਕਦੇ। ਤੁਸੀਂ ਆਪਦੇ ਲਈ, ਆਪਦੇ ਸਮਾਜ ਲਈ, ਆਪਦੇ ਪਰਿਵਾਰ ਲਈ, ਆਪਦੇ ਹੱਕਾਂ ਲਈ ਇਹ ਕੰਮ ਵਫਾਦਾਰੀ ਦਾ, ਉਹ ਵਫਾਦਾਰ ਬੰਦਾ ਕਰਦਾ, ਇਹਨੂੰ ਬੁਰਿਆਂ ਕੌਣ ਕਹਿੰਦੇ ਆ?
ਹਾਂ, ਆਪਦੇ ਹੱਕ ਲਈ ਉੱਠਣਾ। ਹਾਂ,
ਇਹਨੂੰ ਬਦਨਾਮੀ ਨਹੀਂ ਕਹਿ ਸਕਦੇ ਆਪਾਂ, ਇਹਨੂੰ ਬਹਾਦਰ ਕਹਿ ਸਕਦੇ।
ਨਾ,
ਜਿਹੜਾ ਬੰਦਾ ਅੱਗਾ ਲੱਗਦਾ ਨਾ, ਉਹ ਬਹਾਦਰ ਆ, ਉਹ ਬੰਦਾ ਹਿੰਮਤ ਵਾਲਾ, ਹੌਸਲੇ ਵਾਲਾ, ਹੱਕ ਵਾਲਾ ਬੰਦਾ।
ਇਹ ਆਪਦੇ ਹੱਕ ਵਾਲਾ ਬੰਦਾ।
ਇਹ ਕੋਈ ਗੱਲ ਨਹੀਂ ਹੈ, ਉਹਨਾਂ ਨੂੰ ਆਪਾਂ ਖੜਾ ਕਰ ਸਕਦੇ ਹਾਂ ਜੇ ਤੁਸੀਂ ਚਾਹੋ ਤਾਂ।
ਹੂੰ।
ਜੇ ਤੁਸੀਂ ਨਾ ਚਾਹੋ, ਕੰਮ ਮੈਂ ਚਲਾਉਣਾ ਇਹ ਮੇਰੀ ਜ਼ਿੰਮੇਵਾਰੀ ਹੈ, ਪਰ
ਨਹੀਂ ਤੇ ਚਾਹੁੰਦੇ ਆ ਕਿ ਇਹ ਕੰਮ ਚਾਲੂ ਹੋਣਾ ਚਾਹੀਦਾ।
ਹਾਂ,
ਕੰਮ ਚੱਲੇਗਾ, ਪਰ ਤੁਸੀਂ ਪੱਟਣਾ ਨਹੀਂ ਹੈ।
ਨਹੀਂ ਪਾ
ਨਹੀਂ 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 ਪਾਲ।
ਜਦੋਂ ਪਾਟ ਗਿਆ, ਗੱਲ ਖਤਮ।
ਹੁਣ ਸਾਰੀਆਂ ਬੋਲੋ ਜੋ ਸਾਹਮਣੇ ਹੀ ਕੰਮ।
ਨਹੀਂ, ਐਵੇਂ ਪਾਲ ਜਾ।
ਤੁਸੀਂ ਤੁਸੀਂ ਜਦੋਂ
ਹਾਂ, ਪਾਟੇ ਦਾ ਆਪਣਾ ਕੰਮ ਅੱਗੇ ਪੰਜ ਛੇ ਸਾਲ ਇਸੇ ਵਜ੍ਹਾ ਨਾਲ ਰੁਕਿਆ।
ਕਿੱਥੇ ਵੀ ਨੀ ਪਾਉਂਦੇ।
ਉਹ ਨਜ਼ਾਰੇ ਲੈਂਦੇ ਤਾਂ ਆਪਾਂ ਖਪੀ ਜਾਂਦੇ ਕੰਮ ਕਰ ਕਰਕੇ।
ਉਹ ਤਾਂ ਪੈਸੇ ਉਹ ਕਢਵਾਈ ਜਾਂਦੇ ਨਾ ਸਾਡੇ ਤੋਂ ਨਾ ਬਾਜੂ ਨੇ ਖਰ ਕਿੰਨੀ ਵਾਰੀ ਸਰਪੰਚ ਨੇ ਸਾਡੇ ਤੋਂ ਆ ਲੈ ਜਾਂਦਾ ਨਕਲਾਂ ਜੀਆਂ
ਪੈਸੇ ਉਹ ਖਾਧੀ ਜਾਂਦੇ ਨੇ। ਹਾਂ,
ਫੋਟੋ ਸਟੇਟ
ਇਹ ਬੇਤਬਾਕੀ ਕਰਕੇ
ਫੋਟੋ ਛਟੇ ਤੇ ਉਹ ਅਸੀਂ ਫੜਾ ਦੇਣੇ,
ਕਣਕ ਵੀ ਨਹੀਂ ਸਾਡੀ ਆਉਂਦੀ।
ਪੈਸੇ ਉਹ ਖਾਈ ਜਾਂਦਾ।
ਸਾਨੂੰ ਹੁਣ ਕੀ ਪਤਾ।
ਹੂੰ
ਹਾਂ,
ਅਸੀਂ ਦੇ ਦੇ ਤੇ ਫੇਰ ਆਖ ਦਿੰਦਾ ਨਹੀਂ ਇਹ ਗਿਆ ਹੀ ਨਹੀਂ, ਇਵੇਂ ਕਹਿ ਦਿੰਦੇ ਨੇ।
ਫੋਟੋ ਸਟੇਟ ਲਈ ਜਾਂਦੇ ਆ ਤੇ ਕਰਦੇ ਕੁਛ ਨਹੀਂ।
ਬੜੀ ਵਾਰੀ ਉਹਨਾਂ ਸਾਡੇ ਤੋਂ ਲੈਣ, ਹੁਣ ਤੁਹਾਡਾ ਚਲਾਣੇ ਕੰਮ, ਹੁਣ ਚਲਾਣੇ। ਤੁਸੀਂ ਆਖਿਆ ਇੱਕੋ ਦਿਨ ਫਿਰ ਅਸੀਂ ਬੋਲ ਪੈਂਦੇ ਆ ਸਾਡੇ ਤੋਂ ਇੰਨੀ ਵਾਰੀ ਮਹੀਨਾ ਹੋ ਗਿਆ ਤੈਨੂੰ ਲਿਜਾਂਦੇ ਨੂੰ,
ਉਹ ਤਾਜ਼ਾ ਕਰਕੇ ਤੇ ਅੱਗੋਂ ਪੈਸੇ ਕਢਾਈ ਜਾਂਦੇ ਨੇ।
ਹੂੰ
ਦੂਜੇ ਦਿਨ ਹੀ ਦਹੀ ਦੀ ਨੀ ਦਸੀ ਦੀ ਨੀ, ਤੂੰ ਸਾਡੇ ਤੋਂ ਫੋਟੋ ਤੇ ਲਈ ਜਾਣਾ। ਹੁਣ ਨੀ ਅਸੀਂ ਵਾਵਾ ਚਿਰ ਹੋ ਗਿਆ ਵੇਖਣਾ।
ਕਣਕ ਤੋਂ ਵੀ ਸਾਰੇ ਪੱਧਰੀ ਚ ਜ਼ਿਮੀਂਦਾਰਾਂ ਦੀ ਆਉਂਦੀ ਹੈ ਤੇ ਗਰੀਬਾਂ ਦੀ ਨਹੀਂ ਆਉਂਦੀ,
ਗਰੀਬਾਂ ਦੀ ਕੱਟ
ਸਾਡੇ ਹੁਣ ਸਾਰੇ
ਕਿੱਥੇ ਜਾਂਦੀ ਹੈ?
ਦਿੱਤੀ।
ਮੇਰੇ ਤੇ ਤਿੰਨਾਂ ਜਵਾਕਾਂ ਦੇ ਨਾਂ ਕਟੀਜੇ ਨੇ।
ਇੱਕ ਮਿੰਟ, ਹੁਣ ਆਪਾਂ ਨਰੇਗਾ ਨੂੰ ਥੋੜਾ ਜਿਹਾ ਠੰਡਾ ਕਰ ਦਈਏ, ਅਗਲੀ ਗੱਲ ਕਰੀਏ। ਉਹ ਕੁੜੀ ਨੇ ਕਣਕ ਦੀ ਗੱਲ ਕੀਤੀ।
ਕਣਕ ਦੀ ਗੱਲ ਮੈਂ ਸੱਚੀ।
ਦੇਖੋ, ਐ ਨੂੰ ਧਿਆਨ ਕਰਿਓ, ਤੁਹਾਡੀ ਲੁੱਟ ਹਰ ਜਗ੍ਹਾ ਤੇ ਹੋ ਰਹੀ ਹੈ।
ਜ਼ਿਮੀਂਦਾਰਾਂ ਸਾਰਿਆਂ ਦੇ ਹੋ ਰਹੀ ਸਾਰੇ।
ਦੇਖੋ, ਅਸੀਂ ਇੱਧਰ ਪਿੰਡ ਚੱਕ ਮਾਦੀਆਂ ਤੋਂ ਇੱਕ ਮਕਾਨ, ਬੀਬੀ ਬੇਸਹਾਰਾ ਆਈ, ਮਕਾਨ ਦੀ ਅਸੀਂ ਉਹਦੀ ਕੰਪਲੇਂਟ ਬਣਾਤੀ, ਉਹਦੇ ਸਬੂਤ ਇਕੱਠੇ ਹੋ ਗਏ ਅਦਾਲਤ ਲੋਕਪਾਲ ਦੇ ਵਿੱਚ। ਤਾਂ ਸਰਪੰਚ ਨੇ ਮਤਾ ਪਾਸ ਕਰਕੇ ਸਰਪੰਚ ਨੇ ਮਤਾ ਪਾਸ ਕਰਕੇ ਆਪਣੇ ਭਰਾ ਨੂੰ ਪਾ ਦਿੱਤਾ।
ਅੱਖਾਂ ਨਾਲ ਵਿੱਚ ਲਿਆ। ਹਾਂਜੀ।
ਅੱਛਾ ਜੀ, ਜਦੋਂ ਸਰਪੰਚ ਨੂੰ ਬੁਲਾਇਆ, ਸਰਪੰਚ ਨੂੰ ਕਿਹਾ ਹਾਂ ਵੀ ਭਾਈ ਮਤਾ ਲੈ ਕੇ ਆ। ਮਤਾ ਲੈ ਕੇ ਆਇਆ, ਕਹਿੰਦਾ ਵੀ ਕਿਉਂ ਵੀ ਤੂੰ ਇਹਨੂੰ ਮਕਾਨ ਨੂੰ, ਇਹਨੇ ਇਹ ਪ੍ਰੂਫ ਨਹੀਂ ਦਿੱਤੇ।
ਹੂੰ।
ਉਹ ਕਹਿੰਦੀ ਮੇਰੇ ਕੋਲੇ ਆਇਆ, ਆਊਗਾ ਤੇ ਪ੍ਰੂਫ ਦਊਗਾ, ਮਕਾਨ ਕਿਹਨੂੰ ਨਹੀਂ ਚਾਹੀਦੇ?
ਹਾਂ।
ਜੱਜ ਨੇ ਪੁੱਛਿਆ, ਨਾਲ ਮੈਂ ਬੈਠਾ ਸੀ, ਉਹਨੇ ਜੱਜ ਨੇ ਪੁੱਛਿਆ ਵੀ ਜੇ ਇਹਨੇ ਪ੍ਰੂਫ ਨਹੀਂ ਦਿੱਤੇ, ਤੂੰ ਕੋਈ ਚਿੱਠੀ ਕੱਢੀ ਆ? ਚਿੱਠੀ ਤਾਂ ਨਹੀਂ ਕੱਢੀ। ਆਂਹਦਾ ਫਿਰ ਮਕਾਨ ਉਹਦਾ ਵਾਪਸ ਦੇ। ਡੇਢ ਲੱਖ ਰੁਪਈਆ ਉਹਨੂੰ ਪਵਾਤਾ। ਉਸ ਤੋਂ ਬਾਅਦ ਉਹ ਸਰਪੰਚ ਤੁਰ ਪਿਆ ਮੁੱਖ ਮੰਤਰੀ ਤੱਕ, ਮੇਰੀ ਐਮ ਐਲ ਏ ਨਾਲ ਪਹੁੰਚ ਆ, ਮੇਰੀ ਮੰਤਰੀ ਨਾਲ ਪਹੁੰਚ, ਮੇਰੇ ਮੁੱਖ ਮੰਤਰੀ। ਚਾਰ ਕੁ ਤਰੀਕਾਂ ਹੋ ਗਈਆਂ, ਮੈਂ ਵੀ ਜਾ ਕੇ ਬਹਿ ਗਿਆ। ਮੈਂ ਕਿਹਾ ਜੀ ਹੁਣ ਤਾਂ ਸਿਰ ਤੋਂ ਪਾਣੀ ਨਿਕਲ ਗਿਆ ਜੀ, ਹੁਣ ਦੱਸੋ ਫਿਰ ਤੁਸੀਂ ਕਹਿੰਦੇ ਜੀ ਬੱਗਾ ਸਿੰਘ ਧਰਨੇ ਲਾਉਂਦਾ, ਕੀ ਕਰੀਏ? ਉਹ ਕਹਿੰਦਾ ਬੱਗਾ ਸਿੰਘ ਇੱਕ ਤਰੀਕ ਹੋਰ ਦੇ ਦੇ। ਜਿੱਥੇ ਡੇਢ ਲੱਖ ਸੀ ਮਕਾਨ ਦਾ, ਉੱਥੇ ਤਿੰਨ ਲੱਖ ਰੁਪਈਆ ਪਾ ਕੇ ਉਹਨੇ ਆਰਡਰ ਕਰਕੇ ਤੇ ਮੈਨੂੰ ਆਰਡਰਾਂ ਦੀ ਕਾਪੀ ਫੜਾਤੀ। ਕਹਿੰਦਾ ਚੱਕ ਮਕਾਨ ਡਬਲ ਕਰ ਦਿੱਤਾ।
ਹਾਂ।
ਵੇਖੋ ਹਰ ਜਗ੍ਹਾ ਤੇ ਲੁੱਟ ਹੋ ਰਹੀ।
ਹਾਂ।
ਮਕਾਨ ਆਇਆ ਗਰੀਬ ਦਾ, ਖਾਤਾ ਲੱਗ ਗਿਆ ਮੇਰੇ, ਰਾਸ਼ਨ ਤੁਹਾਡਾ,
ਉਹ ਵੀ ਸਾਡੇ ਫਾਰਮ ਭਰਦੇ ਰਹੇ,
ਉਹ ਵੀ ਵਾਧੂ ਵਾਰੀ ਪਾਉਂਦੇ ਨੇ ਨਾ।
ਸਗਨ ਸਕੀਮ ਤੁਹਾਡੀ, ਪੈਨਸ਼ਨ ਤੁਹਾਡੀ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਤੁਹਾਡੇ, ਮੈਡੀਕਲ ਸਹੂਲਤਾਂ ਤੁਹਾਡੀਆਂ, ਲਾਭਪਾਤਰੀ ਕਾਰਡ ਤੁਹਾਡੇ, ਮੈਡੀਕਲ ਸਹੂਲਤਾਂ ਤੁਹਾਡੀਆਂ, ਔਰ ਤੁਹਾਡੇ ਬਹੁਤ ਹੱਕ ਨੇ, ਸੰਵਿਧਾਨਕ ਹੱਕ ਨੇ, ਪਰ ਉਹ ਐਵੇਂ ਨਹੀਂ ਮਿਲਣੇ।
ਪਰ ਆਇਆ ਸਾਡਾ ਕੁਛ ਨਹੀਂ।
ਅਸੀਂ ਪੁੱਤ ਬਾਰਾਂ ਤੇਰਾਂ ਜੀ ਆ ਘਰ ਦੇ, ਤੇ ਜਿੰਨਾ ਚ ਤਿੰਨਾਂ ਜਣਿਆਂ ਦੀ ਕਣਕ ਆ,
ਉਹ ਪਰ ਇਹਨਾਂ ਦਬਾਏ ਹੋਏ ਆ ਤੇ ਮਿਲਨੇ ਕੀ, ਦੱਬੇ ਹੋਏ।
ਸਾਡੇ ਦੋਵਾਂ ਦੀ ਆ।
ਹੁਣ ਮੇਰੇ ਤਿੰਨ ਬੱਚੇ ਆ ਤੇ ਸਿਰਫ ਇਹਦੇ ਡੈਡੀ ਦੀ ਕਣਕ ਆਉਂਦੀ ਹੈ, ਨਾ ਮੇਰੀ, ਤੇ ਮੈਂ ਇਹਨਾਂ ਨੂੰ ਬਾਕੀਆਂ ਨੂੰ ਕਿੱਥੋਂ ਖਵਾਵਾਂ?
ਹੋਰ ਕਿਸੇ ਦੀ ਵੀ ਨਹੀਂ ਆ।
ਸਾਡੇ ਸਾਰੀ ਆ ਕੇ ਪੰਜਾਂ ਦੀ
ਕਿਸੇ ਦੀ ਨਹੀਂ ਆਉਂਦੀ।
ਦੇਖੋ ਜੀ, ਆਪਾਂ ਲੜਾਈ ਲੜਨੀ ਆ, ਧਿਆਨ ਕਰਿਓ, ਆਪਾਂ ਨੂੰ ਵੀਹ ਸਾਲ ਹੋ ਗਿਆ, ਆਪਣੀ ਲੜਾਈ ਆ ਗਰੀਬੀ ਤੇ ਅਮੀਰੀ ਦੀ ਆ।
ਸਾਡੇ ਤਾਂ ਪੰਜਾਂ ਦੇ ਆਉਂਦੀ, ਦੋ ਦੋ ਜਣਿਆਂ ਦੇ ਆਉਂਦੀ, ਉਹ ਵੀ ਦਸ ਦਸ ਕਿੱਲੋ ਕੀਤੀ। ਹਾਂ।
ਅਸੀਂ ਗਰੀਬ ਆ, ਠੀਕ ਹੈ, ਅਮੀਰ ਬੰਦਿਆਂ ਦੇ ਨਾਲ ਲੜਾਈ ਹੈ, ਉਹ ਲੁੱਟ ਰਹੇ ਹੈ, ਹੈਨਾ।
ਹਾਂ। ਹੂੰ। ਹੂੰ।
ਸਾਡੀ ਪੇਟ ਦੀ ਲੜਾਈ ਆ, ਸਾਡੇ ਹੱਕਾਂ ਦੀ ਲੜਾਈ ਆ। ਇਹਨੂੰ ਜਿੱਤਿਆ ਕਿਵੇਂ ਜਾ ਸਕਦਾ, ਇਹਨੂੰ ਧਿਆਨ ਕਰਿਓ। ਅਸੀਂ ਤੇ ਜ਼ਿੰਮੇਵਾਰ ਬਣ ਜਾਈਏ, ਜ਼ਿੰਮੇਵਾਰ ਬਣ ਜਾਈਏ। ਹਰ ਘਰ 'ਚ ਇੱਕ ਜੀ ਜਾਣਾ ਵੀ ਮਹੀਨੇ 'ਚੋਂ ਇੱਕ ਦਿਨ ਕਿੱਥੇ ਜਾਣਾ? ਜਿੱਥੇ ਸਾਡਾ ਨੌਕਰ ਬੈਠਾ। ਨੌਕਰ ਕੌਣ ਆ? ਡੀਸੀ ਤੁਹਾਡਾ ਨੌਕਰ ਆ। ਢਾਈ ਲੱਖ ਰੁਪਈਆ ਤਨਖਾਹ ਲੈਂਦਾ ਤੁਹਾਡੇ ਕੰਮ ਦੀ, ਤੁਹਾਡੇ ਕੰਮ ਕਰਨ ਦੀ।
ਸਹੀ ਗੱਲ।
ਸਰਕਾਰ ਨੇ ਉਹਨੂੰ ਉੱਥੇ ਬਾਇਆ ਹੋਇਆ ਵੀ ਆ ਗਰੀਬਾਂ ਦੀਆਂ ਸਹੂਲਤਾਂ ਲਾਗੂ ਕਰਨੀਆਂ। ਜ਼ਿੰਮੇਵਾਰ ਚੱਲੋ ਇੱਕ ਜੀ ਜਾਣਾ ਵੀ ਭਾਈ, ਭਾਵੇਂ ਬੀਬੀ ਜਾਵੇ ਤੇ ਭਾਵੇਂ ਬਾਈ ਜਾਵੇ, ਕਿੱਥੇ ਜਾਣਾ? ਆਪਦੇ ਹੱਕਾਂ ਲਈ। ਨਰੇਗਾ, ਸਗਨ ਸਕੀਮ, ਪੈਨਸ਼ਨ, ਮਕਾਨ, ਗ੍ਰਾਂਟ, ਟੈਲ ਬੱਤੇ ਦੀ, ਲੈਟਰਿਨ ਬਾਥਰੂਮ ਦੀ ਗ੍ਰਾਂਟ, ਮਕਾਨ ਦੀ ਗ੍ਰਾਂਟ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਹੈ, ਮੈਡੀਕਲ ਸਹੂਲਤਾਂ, ਇਹ ਸਾਰੇ ਸਾਡੇ ਹੱਕ। ਹੱਕਾਂ ਲਈ ਜਾਣਾ, ਨਾ ਮੇਰੇ ਲਈ ਜਾਣਾ, ਨਾ ਤੁਸੀਂ ਹੋਰ ਕਿਸੇ ਲਈ ਜਾਣਾ, ਆਪਦੇ ਲਈ।
ਹਾਂਜੀ। ਇਹ ਆਪਦੀਆਂ ਜ਼ਰੂਰਤਾਂ ਲਈ ਜਾਣਾ।
ਮਹੀਨੇ 'ਚ ਇੱਕ ਵਾਰ ਤੁਸੀਂ ਇਕੱਠੇ ਹੋ ਗਏ ਜ਼ਿੰਮੇਵਾਰੀ ਨਾਲ। ਪਹਿਲੀ ਵਾਰ ਹੋ ਗਿਆ ਪੰਜ ਹਜ਼ਾਰ ਬੰਦਾ, ਦੂਜੀ ਵਾਰ ਹੋ ਗਿਆ ਦਸ ਹਜ਼ਾਰ ਬੰਦਾ ਇਕੱਠਾ, ਤੀਜੀ ਵਾਰ ਹੋ ਗਿਆ ਪੰਦਰਾਂ ਹਜ਼ਾਰ ਬੰਦਾ ਇਕੱਠਾ। ਜਦੋਂ ਤੁਸੀਂ ਇਕੱਠ ਕਰ ਲਿਆ ਤਾਂ ਫਿਰ ਸਰਕਾਰ ਦਾ ਮੁੱਖ ਮੰਤਰੀ ਜਿਹੜਾ ਆਊਗਾ ਨਾ ਬਣਿਆ ਹੋਇਆ, ਹੈਲੀਕਾਪਟਰ ਤੇ ਆਊਗਾ ਤੇ ਹੱਥ ਜੋੜ ਕੇ ਕਹੂਗਾ, ਦੱਸੋ ਤੁਹਾਡੀਆਂ ਲੋੜਾਂ। ਫਿਰ ਕੋਈ ਚੋਰ ਨਹੀਂ ਚੋਰੀ ਕਰ ਸਕਦਾ, ਫਿਰ ਸਾਰਾ ਕੁਝ ਹੋ। ਪਰ ਹੁਣ ਕਰਦੇ ਕੀ ਆ? ਹੁਣ ਸਾਰੇ ਹੁਣ ਅਮਰਜੀਤ ਦੀ ਕੋਲੇ ਬੈਠੀ ਆ, ਇਹਦੇ ਤੋਂ ਹੀ ਟੱਪਣੀ ਕਰ ਸਕਦੇ ਹਾਂ ਆਪਾਂ, ਹਨਾ? ਹੋਰ ਤਾਂ ਕੋਲੇ ਨਹੀਂ ਕੀ ਕਰਨਾ। ਕਰਦੇ ਕੀ ਆ? ਜਦੋਂ ਧਰਨੇ ਤੇ ਜਾਣਾ ਹੁੰਦਾ ਹੈ, ਹਨਾ, ਕੋਈ ਪੁਰਾਣੀ ਮਰਗ ਪੱਟ ਲੈਣਗੇ, ਐਵੇਂ ਸਾਡੇ ਮਰਗ ਹੋ ਗਈ, ਕੋਈ ਕਹੀ ਜਾਏਗਾ ਮੈਂ ਠੀਕ ਨਹੀਂ ਹਾਂ, ਕੋਈ ਕਿਵੇਂ ਕਹੀ ਜਾਏਗਾ।
ਹਾਂ,
ਇਹ ਇਕੱਠ ਤਾਂ ਹੁੰਦਾ ਨਹੀਂ ਤੇ ਹੱਕ ਕਿੱਥੇ ਮਿਲੂਗਾ?
ਇਹ ਤਾਂ ਲੜਾਈ ਹੱਕਾਂ ਦੀ ਲੜਨੀ ਪੈਣੀ।
ਹੱਕਾਂ ਲਈ ਲੜਨੀ ਪੈਣੀ, ਇਹਦੇ ਲਈ ਤੁਹਾਨੂੰ ਕਰਨਾ ਪਏਗਾ। ਇਸ ਲਈ ਮੇਰੀ ਬੇਨਤੀ ਆ ਕਿ ਕੋਈ ਗੱਲ ਨਹੀਂ, ਬਾਕੀ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਤੁਹਾਡੇ ਪਿੰਡ 'ਚ ਬੱਗਾ ਸਿੰਘ ਆ ਗਿਆ ਤੇ ਹੁਣ ਤੂੰ ਉਹਨੂੰ ਦਬਾਅ ਬਣਾਏਗਾ। ਕੋਈ ਦਬਾਅ ਨਹੀਂ ਬਣਾਉਣਾ। ਆਓ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਜੰਗ ਗਰੀਬੀ ਅਮੀਰੀ ਦੀ ਲੜੀਏ। ਜੰਗ
ਸਹੀ ਗੱਲ ਏ, ਜੇ ਆਪਣੇ ਨੂੰ ਅਮ, ਲੜਨ ਵਾਸਤੇ ਨਾਲ ਖੜਾ ਤੇ ਆਪਾਂ ਮਗਰ ਤੇ ਟੁਰ ਵੀ।
ਇਤਿਹਾਸਕ ਲੜਾਈ ਆ, ਇਹ ਤਾਂ ਲੜਨੀ ਆ। ਦੱਸੋ ਜੀ, ਮੇਲਿਆਂ ਦੇ ਵਿੱਚ, ਮੇਲਿਆਂ 'ਚ ਭਲਵਾਨ ਘੁਲਦੇ ਹੁੰਦੇ ਆ।
ਸੱਚਾਈ ਸੱਚਾਈ। ਘੋਲਦੇ ਘੋਲਦੇ, ਸਹੀ ਗੱਲ।
ਅੱਛਾ, ਕੌਣ ਢਾਉਂਦਾ ਹੁੰਦਾ? ਜਿਹੜਾ ਤਗੜਾ ਹੁੰਦਾ।
ਸੱਚਾਈ ਦੀ ਲੜਾਈ
ਤਗੜਾ ਜਿਹਦੇ ਪਾਵਰ।
ਜੇ ਤੁਸੀਂ ਇਕੱਠ ਨਾਲ ਤਗੜੇ ਬਣ ਗਏ, ਵੈਸੇ ਤਗੜੇ ਹੋ, ਮਾਰਸ਼ਲ ਕੌਮ ਕਹਿੰਦੇ ਨੇ, ਇਹੀ ਕੌਮ ਲੜਾਕੀ ਆ, ਤਗੜੇ ਹੈਗੇ ਅਸੀਂ, ਲੇਕਿਨ ਜੇ ਤੁਸੀਂ ਇਕੱਠ ਕਰ ਗਏ ਤਾਂ ਫਿਰ ਅਸੀਂ ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਅੱਗੇ ਹੋ ਕੇ ਉਹ ਲੜੇ, ਆਪਾਂ ਮਗਰ ਲੜੀਏ। ਹਾਂ।